ਚੱਲਣਾ ਕੀ ਹੈ ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਦਫਾ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ ਫਿਰ ਸਰੀਰਕ ਰੋਗ ਵੀ چلا ਜਾਏਗਾ ਰੋਗ ਸੋਗ ਦੁੱਖ ਜਰਾ ਮਾਰਾ ਅਰ ਜਨੇ ਨਹੀ ਨਿਕਟਾਨੇ ਇੱਕ ਸੱਜਣ ਨੇ ਸੇਜ ਗਨ ਹਿੰਮਤ ਨਾਲ ਕਹਿ ਦਿੱਤਾ ਗੈਨੇਸ਼ੀ ਸਰੀਰ ਤੇ ਤੁਹਾਡਾ ਵੀ ਰੋਗੀ ਹੈ ਮੈਂ ਕਹਾ ਮੈਂ ਵਕਤਾ ਕੋਈ ਸਰੋਤਾ ਥੋੜੀ ਵਕਤਾ ਕਬੂਲ ਕਰਦਾ ਮੇਰਾ ਮਨ ਨਹੀਂ ਸੁਣਦਾ ਔਖਾ ਕੋਸ਼ਿਸ਼ ਕਰਦਾ ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ ਮੈਂ ਸਰੋਤਾ ਵਕਤਾ ਬੋਲਦੇ ਆਂ ਪਾਠ ਕਰਦੇ ਆਂ ਜਪ ਕਰਦੇ ਆ ਮਨ ਨਹੀਂ ਸੁਣਦਾ ਕਦੀ ਬੈਠੋਗੇ ਅਮਰ ਤਵੇਲੇ ਕਰਕੇ ਦੇਖਣਾ ਮਨ ਨਹੀਂ ਸੁਣਦਾ ਜਿਹੜੇ ਕਰਦੇ ਆਣਗੇ ਜ਼ਰੂਰ ਅਨੁਭਵ ਹੋਇਆ ਹੋਣਾ ਨਹੀਂ ਸੁਣਦਾ ਕਿਸੇ ਨੂੰ ਗੁਰਨਾਣਿਕ ਨੇ ਕਹਿ ਦਿੱਤਾ ਆਖਣ ਔਖਾ ਸਾਚਾਣਾ ਮਹਾਰਾਜ ਕੀ ਓਖਾ ਜੁੰਹੋ ਖਿਆਈ ਜ਼ਿਕਰ ਪੈ ਕਰ ਦੋ ਮੈਂ ਹੁਣੇ 2 ਮਿੰਟੇ ਚ 10 ਵਾਰ ਕਹਿ ਦਿੰਦਾ ਵਾਹਿਗੁਰੂ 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 ਕੀ ਓਖੇ ਨਹੀਂ ਬਹੁਤ ਓਖੇ ਬਹੁਤ ਓਖੇ ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸਵਾਸਾਂ ਦੇ ਆਸਰੇ ਤੇ ਤੇ ਸਵਾਸਾਂ ਦੀ ਗਤੀ ਕੀ ਹੈ ਇੱਕ ਬਾਹਰ ਜਾਂਦਾ ਹੈ ਇੱਕ ਅੰਦਰ ਲੈ ਜਾਂਦੇ ਹੈ ਜਦ ਅੰਦਰ ਲੈ ਜਾਈਏ ਤੇ ਹੌੜਾ ਕੀ ਬਾਹਰ ਕਿਉਂ ਕੱਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕੱਢਿਆ ਤੇ ਹੌੜਾ ਕੀ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੈ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਆਉਂਦਾ ਹੁਣ ਇਹਨੂੰ ਅੰਦਰ ਲੈ ਜਾਣਾ ਸਵਾਸ ਬਾਹਰ ਗਿਆ ਸਵਾਸ ਅੰਦਰ ਆਇਆ ਹੈ ਇਹ ਜ਼ਿੰਦਗੀ ਹੈ ਸ਼ਬਦ ਬਾਹਰ ਪ੍ਰਗਟ ਹੋਇਆ ਹੁਣ ਅੰਦਰ ਪ੍ਰਵੇਸ਼ ਕਰੇ ਇਹ ਧਾਰਮਿਕ ਜ਼ਿੰਦਗੀ ਹੈ 50-50 ਸਾਲ ਤੋਂ ਕੀਰਤਨ ਕਈ ਕਰਦੇ ਪੈਨੇ ਮਜਾਲ ਇੱਕ ਪੰਕਤੀ ਅੰਦਰ ਜਾਏ ਖਾਦੀ ਨਹੀਂ ਹੈ ਸਵਾਸ ਬਾਹਰ ਸੁੱਟੇ ਨੇ ਅੰਦਰ ਨਹੀਂ ਲੈ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਨਹੀਂ ਸਾਰੀ ਜ਼ਿੰਦਗੀ ਧਾਰਮਿਕ ਮੰਦਿਰਾਂ ਚ ਰਹਿ ਗਏ ਧਾਰਮਿਕ ਨਹੀਂ ਨੇ ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ ਧਾਰਮਿਕ ਨਹੀਂ ਨੇ ਜੇ ਕੋ ਖਾਵੇ ਜੇ ਕੋ ਬਣਚੇ ਹੁਣ ਮੈਂ ਅਰਜ਼ ਕਰਾਂ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਕਿਸ ਤਰ੍ਹਾਂ ਆਉਂਦਾ ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ ਅੰਦਰ ਪਵਨ ਨਾਭੀ ਨਾਲ ਟਕਰੰਦੀ ਪਵਨ ਹਵਾ ਨਾਭੀ ਨਰਟ ਕਰਨੀ ਪਤਾ ਹੈ ਭਾਰਤ ਦੇ ਚ ਨਾਭੀ ਨੂੰ ਕੀ ਕਹਿੰਦੇ ਨੇ ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ ਧੁਨੀ ਤੇ ਧੁਨੀ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਹੈ ਧੁਨ ਉੱਠਦੀ ਹੈ ਧੁਨੀ ਧੁਨ ਨੂੰ ਜ਼ਬਾਨ ਪ੍ਰਗਟ ਕਰਦੀ ਹੈ ਉੱਠਦੀ ਹੈ ਧੁਨੀ ਤੋਂ ਹੈ ਨਾਭੀ ਇਸ ਨਾਲ ਤੇ ਹੁਣ ਸਾਇੰਟਿਸਟ ਸਹਿਮਤ ਨੇ ਜ਼ਬਾਨ ਤੇ ਸਿਰਫ ਪ੍ਰਗਟ ਕਰਦੀ ਹੈ ਜ਼ਬਾਨ ਤੋਂ ਉੱਠਦੀ ਨਹੀਂ ਹੈ ਇਤਨੀ ਵੀ ਮਰਜ਼ ਕਰਦੇ ਆ ਜਿਵੇਂ ਕੜਛੀ ਦਾਲ ਪਰੋਸ ਰਹੀ ਹੈ ਪਰ ਨਿਕਲਦੀ ਤੇ ਬਾਲਟੀ ਚ ਪਈਏ ਭਾਂਡੇ ਚ ਪਈਏ ਬਤੀਲੇ ਚ ਪਈਏ ਸਿਰਫ ਜ਼ਬਾਨ ਇੱਕ ਕੜਛੀ ਹੈ ਸ਼ਬਦਾਂ ਨੂੰ ਬਾਹਰ ਪ੍ਰਗਟ ਕਰ ਰਹੀ ਹੈ ਇਹ ਵੀ ਮੈਰਜ ਕਰਦੇ ਆ ਇਹ ਆਵਾਜ਼ ਜ਼ਬਾਨ ਚੋਂ ਨਿਕਲ ਨਹੀਂ ਰਹੀ ਜ਼ਬਾਨ ਨਹੀਂ ਇਸ ਨੂੰ ਬਣਾ ਰਹੀ ਜ਼ਬਾਨ ਪ੍ਰਗਟ ਕਰ ਰਹੀ ਹੈ ਜਿਵੇਂ ਕੜਛੀ ਵੰਡ ਰਹੀ ਹੈ ਪਰ ਇਹ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਵੰਡ ਰਹੀ ਹੈ ਦੇ ਰਹੀ ਹੈ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮਾ ਹੈ ਸ਼ਬਦ ਉੱਠਦਾ ਹੈ ਨਾਭੇ ਤੋਂ ਸ਼ਬਦ ਪ੍ਰਗਟ ਹੁੰਦਾ ਹੈ ਜ਼ੁਬਾਨ ਤੋਂ ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਪਵਨ ਨਾਭੇ ਨਾਲ ਟਕਰਾਂਦੀ ਹੈ ਨਾਭ ਖੁੱਲਦੀ ਹੈ ਥੋੜੀ ਜਿਹਾ ਖੁੱਲਦੀ ਹੈ ਇੱਥੋਂ ਧੁਨ ਉੱਠਦੀ ਹੈ ਇਹਨੂੰ ਕਹਿੰਦੇ ਨੇ ਪਰਾ ਇਸ ਧੁਨ ਦਾ ਨਾਂ ਹੈ ਪਰਾ ਇਹ ਦੋਨੋਂ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਇਹਨੂੰ ਕਹਿੰਦੇ ਨੇ ਪਸੰਦੀ ਇੱਥੇ ਇਸ ਨੂੰ ਅੱਖਰ ਮਿਲਦੇ ਨੇ ਇੱਥੋਂ ਉੱਠ ਕੇ ਪਹੁੰਚਦੀ ਹੈ ਗੰਠ ਤੱਕ ਪੂਰਾ ਵਾਕ ਬਣ ਜਾਂਦਾ ਹੈ ਇਹਨੂੰ ਕਹਿੰਦੇ ਨੇ ਮਧਮਾ ਜਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਹੈ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਅ ਨੇ ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ ਹੈ ਉਹ ਮੇਰੀ ਜ਼ਬਾਨ ਬਾਹਰ ਮੌਲ ਸੁੱਟ ਰਹੀ ਹੈ ਕਿ ਉੱਤੇ ਤੋਂ ਨਹੀਂ ਪੈਂ। ਇਹ ਹਿਰਦੇ ਤੱਕ ਪਹੁੰਚਦੇ ਨੇ ਤੇ ਅੱਖਰ ਮਿਲਦੇ। ਫਿਰ ਕੰਠ ਤੱਕ ਪਹੁੰਚਦੇ ਨੇ ਪੂਰਾ ਵਾਕ ਬਣਦਾ ਹੈ। ਫਿਰ ਜ਼ਬਾਨ ਇਸ ਨੂੰ ਪ੍ਰਗਟ ਕਰਦੀ ਹੈ। ਇਹ ਐਸੀ ਕਿਰ ਹੈ ਪਰਿਪੂਰਣ ਪ੍ਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ। ਮਹਾਨ ਗਾਇਤਾ ਹੈ। ਇਸ ਵਾਸਤੇ ਭਾਰਤ ਦੇ ਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਕਹਿੰਦੇ ਤੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਮਣ ਨਾਭੀ ਨਾਲ ਟਕਰਾਂਦੀ ਹੈ ਨਾਭ ਥੋੜੀ ਖੁੱਲਦੀ ਹੈ ਇੱਥੋਂ ਆਵਾਜ਼ ਉੱਠਦੀ ਹੈ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਤਤ ਵੇਤ ਗਾਣ ਨਾਦ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਇਹਨੇ ਮੈਨੂੰ ਆਹਤ ਪਹੁੰਚਾਈ ਹੈ ਪਾਹ ਇਸਨੇ ਮੈਨੂੰ ਝੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਝੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਝੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੈਲ ਅਨਾਦ ਅਨਾਹਤ ਉਦੀ ਜਿਹੜੀ ਆਵਾਜ਼ ਹੈ ਪ੍ਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਹਤ ਹੈ ਪ੍ਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨੇਲ ਅਨਾਦ ਅਨਾਹਰ ਜੁਗ ਜੁਗ ਇੱਕ ਵੇਸ ਅਨੇਲ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਸ ਦਾ ਕੋਈ ਰੂਪ ਨਹੀਂ ਅਰੂਪ ਹੈ ਅਨੂਪ ਹੈ ਚਲੋ ਇਸ ਪ੍ਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸ ਦਾ ਕੋਈ ਰੰਗ ਨਹੀਂ ਜੋਗੋ ਜੋਗ ਇੱਕ ਹੋਵੇ ਉਸ ਦਾ ਇੱਕ ਕੋਈ ਵੇਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਂਦੇ ਨੇ ਉਸੇ ਇੱਕ ਨਿਰਾਕਾਰ ਤੋਂ ਜਿਸ ਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ ਬੀਨਾ ਹੈ ਰਬਾਬ ਹੈ ਦਿਲ ਰਬਾਬ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਨੇ ਵਿੱਤ ਚਰਮ ਕਾ ਚਮੜੇ ਦੇ ਮੜੇ ਰੇ ਸਾਜ਼ ਟੌਲਕ ਐ ਮਜੀਰ ਐ ਤਬਲਾ ਮਰਦੰਗ ਐ ਟਾਬਾ ਇਹਨੂੰ ਵਿਤ ਸ਼ਬਦ ਕਹਿੰਦੇ ਤਤ ਤੰ ਦੀ ਵਿਤ ਚਰਮ ਕਾ ਕਣਕਾ ਸੇਕਾ ਜਾਨ ਤਾਤੂਮ ਨਾਲ ਤਾਤੂਮ ਟਕਰਾਵਣ ਜੇ ਨੇ ਛੇਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਨੂੰ ਗਾਣ ਸ਼ਬਦ ਕਹਿੰਦੇ। ਨਾਦ ਸ਼ਬਦ ਘਟਕੋ ਕਹੇ ਘੜੇ ਜੁਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ। ਉੱਪਰ ਇਹ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ। ਨਾਦ ਸ਼ਬਦ ਘਟਕੋ ਕਹੇ ਸੁਗਰ ਸ્વાસ ਪਹਿਚਾਨ ਜੋ ਸਵਸਾ ਨਾਲ ਪਮਨ ਦੇ ਫੂਕਣ ਨਾਲ ਵਜਦੇ ਹੋਣ ਸ਼ੈਣਾਈ ਹੈ, ਮੁਰਲੀ ਹੈ। ਸ਼ੰਖ ਹੈ ਨਰਸਿੰਗਾ ਹੈ ਇਤੇ ਫੂਕਣ ਨਾਲ ਵਗਦੇ ਨੇ ਇਹ ਹਾਰਮੋਨੀਅਮ ਹੈ ਅਭੀ ਹਵਾ ਦੇਣੀ ਪੈਂਦੀ ਆਵਾ ਨਾ ਦੇ ਸੁਰਾਂ ਵਿੱਚੋਂ ਆਵਾਜ਼ ਨਹੀਂ ਨਿਕਲੇ ਅਸੀਂ ਜੋ ਬੋਲਦੇ ਆ ਸਾਡੇ ਕੋਲ ਸੁਗਰ ਸ਼ਬਦ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭ ਥੋੜੀ ਜਿਹਾ ਖੁੱਲਦੀ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਧੁਨ ਤੇ ਉੱਠੀ ਏ ਅੱਖਰਾਂ ਤੋਂ ਬਿਨਾ ਧੁਨ ਤੇ ਉੱਠੀ ਏ ਵਾਕ ਤੋਂ ਬਿਨਾ ਧੁਨ ਤੋਂ ਉੱਠੀ ਏ ਸਰਬ ਧੁਨ ਹੈ ਐਸ ਵਾਸਤੇ ਇਹਨੂੰ ਧੋਨੇ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਹਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਦਮਾ ਬਾਣੀ ਫਿਰ ਜ਼ਬਾਨ ਉਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਵਾਹਿਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪੌਣਾ ਨਾਭੀ ਨਾਲ ਟਕਰਾਈ ਪਰ ਆ ਪਸੰਤੀ ਮਦਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹਿਗੁਰੂ ਇਹ ਹੁਣ ਭੋਜਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ ਆਪ ਦੇ ਗਿਆਤ ਲਈ ਅਰਜ਼ ਕਰਾਂ ਜਿਸ ਦਵਾਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਾ ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਵਿੱਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇਰਾ ਦਵਾਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਈ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਦੀ ਪਰਾ ਹੁਣੇ ਸੁਣੋ ਸੁਣਨਾ ਹੈ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਹੁਣ ਮਹਿਰਜ਼ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਹੋਈ ਹੈ ਇਸਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਕੰਗਾ ਜਮੇ ਹੈ ਉਤਪਨ ਹੁੰਦੀ ਹੈ ਉਹਨੂੰ ਗੰਗਾਉਤਰੀ ਕਹਿੰਦੇ ਨੇ ਮੌਆਵਨ ਜਿੱਥੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਉਹ ਕਬੀਰ ਕਹਿੰਦੇ ਨੇ ਨੂੰ ਪਲਟਾ ਕੇ ਜਿੱਥੋਂ ਨਿਕਲੀ ਉਥੇ ਲੈ ਜਾ ਕਿਸੇ ਵੀ ਦਰਿਆ ਨੂੰ ਉਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਹੋਇਆ ਇਹਨੇ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਰਹਿ ਜਾ ਸਕਦੇ ਉੱਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਂ ਪਾਣੀ ਨਿਵਾਨ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ ਪਹਾੜਾਂ ਤੋਂ ਆਉਂਦੇ ਨੇ ਖੱਲੇ ਦੀ ਤਰਫ ਆਪਸ ਕੇਵੇਂ ਲੈ ਜਾਏਗੇ ਜਿੱਥੋਂ ਨਿਕਲੇ ਨੇ ਉਥੇ ਲੈ ਜਾਈਏ ਇਹ ਧੁਨ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਨਾभी ਤੋਂ ਦੁਨੀ ਤੋਂ ਇਹਨੂੰ ਉਥੇ ਲੈ ਜਾਣਾ ਉਲਟੀ ਗੰਗਾ ਜਮਨ ਮਿਲਾਂ ਬਸ ਐ ਕਾ ਮੌਕਾ ਆਖਣ ਔਖਾ ਸਾਚਾ ਨਾ ਜਿਸ ਦਿਨ ਕਰੋ ਕਰੋਗੇ ਨਾ ਦੁਨੀਆ 'ਚ ਕੋਈ ਕਾਮ ਇਤਨਾ ਔਖਾ ਨਹੀਂ ਜਿੰਨਾ ਇਹ ਹੈ माउंट एवरेस्ट पे चढ़ जाना भी सौखा है काम ओंखा है चंद्रमा तक पहुंच जाना भी कोई इतना ओंखा नहीं धोनो नो धोनै तक पहुंचाना ओंखा है बड़े-बड़े योगी रह जाते हैं बड़े-बड़े जपीश्वर रह जाते हैं बड़े-बड़े अभ्यासी मेरे अगों रौंदे मेरे कहन गने जी की करिये खेड़ नहीं बनती खेड़ नहीं तड़प देवे मेरे ਰਉਂਦੇ ਰਵੇ ਲੈ ਇਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਉ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮ ਮੈ ਨੀਰ ਵਹਿ ਵਹਿ ਚੱਲਦੇ ਜੀ ਇਹ ਜਦ ਧੁਨ ਵਾਪਸ ਜਾਂਦੀ ਏ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਦੇਚ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਆ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੁਨੇ ਤੋਂ ਨਾ ਵੀ ਤੋਂ ਧੁਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਧੀ ਮਧਮਾ ਬੈਖਰੀ ਜਦ ਇਹ ਧੁਨ ਵਾਪਸ ਜਾਵੇ ਮਧਮਾ ਪਸੰਧੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਬਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚੇਗਾ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇ ਬੇਤਕ ਚਲਾ ਗਿਆ ਹੈ ਇਹ ਤੇ ਅਜੇ ਬੱਚਾ ਹੈ ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚੇ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਤੂਜੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮੈਂ ਹਾਂ ਕਿ ਨਹੀਂ ਆ ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ ਤੂੰ ਭਗਤ ਹੈ ਕਿ ਨਹੀਂ ਤੂੰ ਗੁਰਮੁਖ ਹੈ ਕਿ ਨਹੀਂ ਤੂੰ ਸੰਤ ਹੈ ਕਿ ਨਹੀਂ ਇਹ ਫੈਸਲਾ ਕਿਸੇ ਕੋਲ ਨਾ ਕਰਾ ਕੋਈ ਕੀ ਜਾਣਦਾ ਹੈ ਵੱਤ ਤਵੇ ਤੇਰੇ ਸਰੀਰ ਬਾਰੇ ਕੋਈ ਜਾਣਦਾ ਹੈ ਤੂੰ ਜਵਾਨ ਹੈ ਬੁੱਢਾ ਹੈ ਕਿ ਬੱਚਾ ਹੈ ਤੂੰ ਰੋਗੀ ਹੈ ਕਿ ਤੰਦਰੁਸਤ ਹੈ ਤੂੰ ਇਸਤਰੀ ਹੈ ਕਿ ਪੁਰਸ਼ ਹੈ ਤੇਰੇ ਸਰੀਰ ਨੂੰ ਬਸ ਇਥਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਣ ਲਗਾਏਗਾ ਇਸ ਵਾਸਤੇ ਇਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਏ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖਵਾਰ ਬੜੀ ਕੀਮਤੀ ਪੰਕਤੀ ਏ ਜੋ ਆਪਣੇ ਵਿਚਾਰ ਆਪ ਕਰਦਾ ਕਿ ਮੈਂ ਕੀ ਹਾਂ ਮੈਂ ਕੀ ਹਾਂ ਔਰ ਮੈਂ ਕਿੱਥੇ ਹਾਂ ਬਦਕਿਸਮਤੀ ਏ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਏ ਔਰ ਦੂਜਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਏ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਛ ਵੀ ਨਹੀਂ ਆ। ਦੂਜੇ ਫੈਸਲਾ ਕਰਨ ਮੈਂ ਗੈ ਨਹੀਂ ਆ। ਮੈਂ ਸੁੰਦਰ ਕੀਰਤਨੀ ਆ। ਮੈਂ ਅੱਛਾ ਪਾਠ ਕਰ ਲੈਣਾ। ਮੈਂ ਬਹੁਤ ਵੱਡਾ ਦਾ ਨਹੀਂ ਆ। ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਆਉਂਦੀ ਹੈ। ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ। 80 85 ਸਾਲ ਦੇ ਹੋ ਗਏ ਨੇ। ਜਪ ਵੀ ਬੜਾ ਕਰਦੇ ਨੇ। ਬਾਣੀ ਵੀ ਬੜੀ ਪੜ੍ਹਦੇ ਨੇ। ਪਰ ਅਜੇ ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਣ ਬ੍ਰਮਗੈ ਨਹੀਂ ਆਖਣ ਲੋਕੀ ਆਖਣ ਅੰਮ੍ਰਿਤ ਵੇਲੇ ਉੜਦਾ ਹੈ ਲੋਕਾਂ ਦੀ પ્રસੰਤਾ ਵਸੇ ਲੋਕੀ ਖੁਸ਼ ਹੋਵਨ ਲੋਕੀ ਵਾਵਾ ਕਰਨ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਹੈ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਡਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ ਭਲਾਕਦੇ ਪੈਣਾ ਕੋਈ ਮਤਲਬ ਨਹੀਂ 10 ਬੁਰਾ ਬੁਰਾਕਦੇ ਪੈਣਾ ਮੈਂ ਕਿਹਾ ਕੋਈ ਬੁਰਾ ਬੁਰਾ ਅਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹਾਂ ਗੱਲ ਇਤਨੀ ਹੈ ਕੋਈ ਭਲਾ ਭਲਾ ਅਗਲਾ ਪੇ ਅੱਖੇ ਪੇ ਮੈਂ ਦੇਖਾਂ ਮੈਂ ਭਲਾ ਹਾਂ ਕਿ ਨਹੀਂ ਅਪ ਤਨ ਕਾ ਜੋ ਕਰੇ ਬੇਚਾ ਇਥੋ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੇਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰਿਕ ਗੱਲ અત્યੰਤ ਬਾਰਿਕ ਤੇ ਮੈਂ ਸਤਿਗੁਰ ਦੀ ਹਜ਼ੂਰੀ ਸਤਨੂੰ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੇ ਪਤਾ ਮੈਨੂੰ ਚੱਲ ਗਏ ਚਲੋ ਇਹਨੂੰ ਹੰਕਾਰ ਕਹਿ ਦਿਓ ਤੁਸੀਂ ਮੇਰਾ ਹੰਕਾਰ ਕਹਿ ਦਿਓ ਮੈਨੂੰ ਪਤਾ ਚੱਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹੀ ਉਹ ਕੀ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 70% ਮੈਂ ਸਹੀ ਕਹਿ ਰਿਹਾ ਕਾਮਯਾਬੀ ਮੈਨੂੰ ਇਸੇਚ ਨਹੀਂ ਮਿਲੇਗੀ ਸਮਝ ਆ ਗਈ ਹੈ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਤੁਸੀਂ ਆਖੋਗੇ ਅਵਸਥਾ ਕਿਉਂ ਨਹੀਂ ਮਿਲੀ ਇਹ ਮੈਨੂੰ ਹੁਣ ਸਮਝ ਆਈਏ ਬਹੁਤ ਔਖੀ ਹੈ ਕਥਾ ਕਰਨ ਨਾਲੋਂ ਲੱਖਾਂ ਗੁਣਾ ਔਖੀ ਆਖਣ ਔਖਾ ਸਾਚਣਾ ਕੀਰਤਨ ਕਰਨ ਨਾਲੋਂ ਲੱਖਾਂ ਗੁਣਾ ਔਖਾ दानपण ਕਰਨ ਨਾਲੋਂ ਪਾਠ ਕਰਨ ਨਾਲੋਂ ਲੱਖਾਂ ਗੁਣਾ ਓਖਾ ਹੈ ਪਾਠ ਜ਼ਬਾਨ ਕਰ ਰਹੀ ਹੈ ਇਥੇ ਭੋਜਨ ਬਣ ਰਿਹਾ ਹੈ ਜਿੰਨੇ ਚਿਰ ਤੱਕ ਛਕਾਂਗੇ ਨਹੀਂ ਤੇ ਤ੍ਰਿਪਤੀ ਕਿਵੇਂ ਹੋਵੇਗੀ ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਟਣਗੀਆਂ ਲੋਭ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿਟੇਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣੇਗੇ ਹੌਣ ਬਣੇਗੇ ਜਦ ਸ਼ਬਦ ਅੰਦਰ ਚਲਾ ਗਿਆ یقین ਜਾਣੋ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏ ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਬੜੇ ਟਿਕਾਉ ਨਾਲ ਸਰਵਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ